ਹੁਣ ਦੇਖ ਲਓ, ਆਹ ਜਿਹੜਾ ਨਾ ਮੋੜ ਆ ਲੈਫਟ, ਆਪਾਂ ਇੱਧਰ ਨੂੰ ਜਾਣਾ, ਠੀਕ ਆ।
ਹਾਂਜੀ। ਠੀਕ
ਜਦੋਂ ਹੁਣ ਇੱਧਰ ਨੂੰ ਜਾਣਾ, ਹਾਫ ਕਲੱਚ ਤੇ ਹੀ ਮੋੜ ਕੱਟਣੇ ਆਪਾਂ, ਫੁੱਲ ਕਲੱਚ ਤੇ ਮੋੜ ਨਾ ਕੱਟਿਓ।
ਠੀਕ ਸਹੀ।
ਹੁਣ ਦੇਖ ਲਓ, ਮੂਹਰੇ ਕੁਛ ਦੀਦਾ ਵੀ ਨਹੀਂ ਜਿਹੜਾ ਲੈਫਟ ਮੋੜ ਆ।
ਠੀਕ ਹੈ।
ਤੇ ਜੇ ਕੋਈ ਮੂਹਰੇ ਆ ਗਿਆ, ਕਲੱਚ ਦਬਾ ਕੇ ਬ੍ਰੇਕ ਲਾਉਣੀ ਆ। ਜਿੱਥੇ ਨਹੀਂ ਦੀਦਾ ਉੱਥੇ ਹੌਰਨ ਜ਼ਰੂਰ ਦੇਣਾ ਆ।
ਠੀਕ
ਤੇ ਹਾਫ ਕਲੱਚ ਤੇ ਮੋੜ ਕੱਟਣਾ ਆ। ਜੇ ਕੋਈ ਮੂਹਰੇ ਆ ਗਿਆ, ਕਲੱਚ ਬ੍ਰੇਕ, ਕਲੱਚ ਫੁੱਲ ਦਬਾ ਕੇ ਬ੍ਰੇਕ ਲਾ ਦਿਓ ਉੱਥੇ।
ਠੀਕ ਹੈ।
ਤੇ ਇੰਡੀਕੇਟਰ ਜ਼ਰੂਰ ਲਾਉਣਾ ਆਪਾਂ, ਲੈਫਟ ਇੰਡੀਕੇਟਰ ਲਾਉਣਾ ਆ। ਤੇ ਜੇ ਹੁਣ ਮੰਨ ਲਓ ਆਪਾਂ ਰਾਈਟ ਜਾਣਾ ਆ ਤਾਂ ਰਾਈਟ ਇੰਡੀਕੇਟਰ ਲਾਉਣਾ ਆ, ਠੀਕ ਆ।
ਠੀਕ ਹੈ।
ਇੰਡੀਕੇਟਰ ਦਾ ਖਿਆਲ ਰੱਖਣਾ। ਬਾਕੀ ਜਦੋਂ ਤੁਸੀਂ ਮੋੜਨੀ ਹੈ ਗੱਡੀ, ਪਹਿਲਾਂ ਇੰਡੀਕੇਟਰ ਲਾਉਣਾ ਤੇ ਸ਼ੀਸ਼ਾ ਵੀ ਦੇਖਣਾ ਆ, ਕਿੱਧਰ ਨੂੰ ਚੱਲੇ ਉੱਧਰਲਾ ਸ਼ੀਸ਼ਾ ਦੇਖ ਲਿਓ।
ਸਹੀ ਹੈ।
ਜੇ ਤੁਸੀਂ ਰਾਈਟ ਚੱਲੇ ਰਾਈਟ ਸ਼ੀਸ਼ਾ ਦੇਖ ਲਿਓ, ਜੇ ਤੁਸੀਂ ਲੈਫਟ ਚੱਲੇ ਤਾਂ ਲੈਫਟ ਸ਼ੀਸ਼ਾ ਦੇਖ ਲਿਓ, ਠੀਕ ਆ।
ਠੀਕ ਹੈ। ਓਕੇ।
ਉਹ ਸ਼ੀਸ਼ੇ ਤੋਂ ਬਗੈਰ ਦੇਖ ਕੇ ਗੱਡੀ ਨਾ ਮੂਵ ਕਰੋ, ਜਿੱਦਾਂ ਤੁਹਾਨੂੰ ਪਹਿਲਾਂ ਸਮਝਾਇਆ ਹੀ ਆ ਕਿ ਸ਼ੀਸ਼ੇ ਤੋਂ ਬਗੈਰ ਦੇਖ ਕੇ ਕੱਟੋਗੇ, ਜੇ ਕੋਈ ਪਿੱਛੇ ਆਉਂਦਾ ਹੋਇਆ ਉਹਨੇ ਵਿੱਚ ਵੱਜਣਾ ਆਣ ਕੇ, ਠੀਕ ਆ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ।
ਤੇ ਚਲੋ ਹੁਣ ਤੁਸੀਂ ਨਾ ਹੈਂਡ ਬ੍ਰੇਕ ਡਾਊਨ ਕਰੋ।
ਸ਼ੀਸ਼ਾ
ਚਾੜ ਲਓ, ਚਾੜ ਲਓ ਸ਼ੀਸ਼ਾ ਉੱਧਰੋਂ ਚਾੜ ਲਓ। ਹੈਂਡ ਬ੍ਰੇਕ ਪਹਿਲਾਂ ਡਾਊਨ ਕਰ ਲਿਓ। ਤੇ ਪਹਿਲੇ ਗੇਅਰ ਵਿੱਚ ਹੀ ਆਪਾਂ ਮੋੜ ਕੱਟਣੇ ਆ, ਦੂਸਰੇ ਗੇਅਰ ਵਿੱਚ ਨਹੀਂ ਮੋੜ ਕੱਟਣੇ।
ਠੀਕ ਹੈ।
ਦੂਸਰੇ ਗੇਅਰ ਵਿੱਚ ਉਹ ਮੋੜ ਕੱਟ ਸਕਦੇ ਆ ਜਿੱਥੇ ਆਪਾਂ ਨੂੰ ਹਾਂ ਦੀਦਾ ਆ, ਪਰ ਹਜੇ ਯਾਨੀ ਕਿ ਆਪਣੇ ਵਿੱਚ ਇੰਨੀ ਤੇਜ਼ੀ ਨਹੀਂ ਹੋਣੀ ਆ।
ਠੀਕ ਹੈ। ਠੀਕ
ਤੁਸੀਂ ਯਾਨੀ ਕਿ ਪਹਿਲੇ ਗੇਅਰ ਵਿੱਚ ਹੀ ਮੋੜ ਕੱਟਿਓ।
ਸਹੀ।
ਚਲੋ ਹੁਣ ਹਾਫ ਕਲੱਚ ਛੱਡੋ, ਜੇ ਕੋਈ ਮੂਹਰੇ ਆ ਗਿਆ ਕਲੱਚ ਦਬਾ ਕੇ ਬ੍ਰੇਕ ਸਿੱਧੀ ਕਰੋ। ਸਟੀਅਰਿੰਗ ਛੇਤੀ ਵੀ ਕੱਟਣਾ ਪੈਣਾ, ਠੀਕ ਹੈ। ਲੈਫਟ ਨੂੰ ਕਲੱਚ ਥੋੜ੍ਹਾ ਜਿਹਾ, ਨਹੀਂ ਨਹੀਂ ਨਹੀਂ, ਬ੍ਰੇਕ ਨਹੀਂ ਲਾਉਣੀ ਆਪਾਂ, ਕਲੱਚ ਦੱਬਣਾ ਹੈਗਾ। ਬ੍ਰੇਕ ਛੱਡ ਦਿਓ, ਹਾਫ ਕਲੱਚ ਰੱਖਿਓ ਬਸ।
ਅੱਛਾ।
ਕੱਟੋ ਕੱਟੋ ਮੇਰੇ ਵੱਲੋਂ ਬਸ, ਥੋੜ੍ਹੀ ਜਿੰਨੀ ਲੋੜ ਆ ਉਨੀ ਕੁ ਕੱਟਣੀ ਆ ਆਪਾਂ। ਹਾਂ ਠੀਕ ਹੈ, ਟਾਇਰ ਸਿੱਧੇ ਕਰੋ ਹੁਣ। ਹਾਂ ਸਹੀ ਆ। ਚਲੋ ਹੁਣ ਛੱਡ ਦਿਓ ਸਾਰਾ ਕਲੱਚ, ਠੀਕ ਹੈ। ਮੂਹਰੇ ਰਾਹ ਵੀ ਦੇਖਣਾ, ਮੂਹਰੇ ਰਾਹ ਕਿੱਦਾਂ ਆ। ਜਿੱਦਾਂ ਰਾਹ ਖਰਾਬ ਹੈ ਇੱਥੇ ਹੌਲੀ ਲੈ ਜਿਓ। ਹੁਣ ਤੁਸੀਂ ਰੇਸ ਵਧਾ ਕੇ ਗੇਅਰ ਹੁਣ ਚੇਂਜ ਕਰਨਾ, ਦੂਸਰਾ ਗੇਅਰ ਪਾਉਣਾ।
ਠੀਕ।
ਆਹ ਦੂਸਰਾ ਗੇਅਰ, ਠੀਕ ਹੈ, ਛੱਡ ਦਿਓ ਕਲੱਚ। ਬਾਕੀ ਦੇਖ ਲਓ ਹੁਣ ਇੱਥੇ ਰਾਹ ਵੀ ਛੋਟਾ ਆ, ਹਨਾ। ਜਿੱਦਾਂ ਹੁਣ ਕੋਈ ਮੂਹਰੇ ਗੱਡੀ ਆ ਗਈ, ਤੁਹਾਨੂੰ ਇੱਕ ਟਾਇਰ ਫਿਰ ਕੱਚੇ ਤੇ ਲਾਉਣਾ ਪੈਣਾ, ਅਗਲਾ ਵੀ ਇੱਕ ਟਾਇਰ ਕੱਚੇ ਤੇ ਲਾਊਗਾ, ਫਿਰ ਦੋ ਗੱਡੀਆਂ ਨਿਕਲਣੀਆਂ। ਤੇ ਜੇ ਬਾਹਲੀ ਗੱਲ ਆ, ਜੇ ਰਸਤਾ ਘੱਟ ਆ, ਫਿਰ ਸਾਈਡ ਤੇ ਗੱਡੀ ਰੋਕ ਕੇ ਅਗਲੇ ਬੰਦੇ ਨੂੰ ਆਪਾਂ ਰਾਹ ਦੇ ਦੇਣਾ ਆ। ਇੱਥੇ ਨਾ ਟੋਏ ਆਉਣੇ ਆ ਮੂਹਰੇ, ਇੱਥੋਂ ਗੱਡੀ ਆਪਾਂ ਹੌਲੀ ਲੈ ਕੇ ਜਾਣੀ ਹੈ।
ਅੱਛਾ।
ਉਹ ਜਿੱਥੇ ਰਸਤਾ ਖਰਾਬ ਹੈ ਉੱਥੇ ਕਲੱਚ ਦਬਾ ਕੇ ਪਹਿਲਾ ਗੇਅਰ ਪਾ ਲਿਓ, ਮਾੜੀ ਬ੍ਰੇਕ ਲਾ ਲਿਓ, ਹੌਲੀ ਕਰਕੇ ਗੱਡੀ ਕੱਢਿਓ। ਹਜੇ ਅੱਗੇ ਹੀ ਆ ਮੂਹਰੇ ਰੋਡ ਖਰਾਬ ਹੀ ਹੋਣਾ। ਚਲੋ ਚਲੋ ਚਲੋ, ਇਹਨਾਂ ਤੋਂ ਵੀ ਫਾਸਲਾ ਬਣਾ ਕੇ ਰੱਖਿਓ, ਜਿੱਦਾਂ ਨਾਲ ਨਾਲ ਲੱਗਣ ਹੈ ਨਾ, ਆਹ ਇਹਨਾਂ ਸਕਰੈਚ ਜਿਹੇ ਪੈ ਜਾਂਦੇ ਹੁੰਦੇ ਆ। ਇੱਥੇ ਹਲਕਾ ਜਿਹਾ ਮੋੜ ਆ ਦੇ ਮੂਹਰੇ, ਹੁਣ ਰਾਈਟ ਨੂੰ ਆਪਾਂ ਮੁੜਨਾ ਆ। ਹਾਂ, ਰਾਈਟ ਨੂੰ ਆ, ਹਲਕਾ ਜਿਹਾ ਮੋੜ ਆ ਇੱਥੇ। ਸਟੀਅਰਿੰਗ ਭਾਵੇਂ ਦੂਸਰੇ ਗੀਅਰ ਵਿੱਚ ਮੋੜ ਕੱਟਦੇ ਹੋ, ਪਰ ਸਟੀਅਰਿੰਗ ਹਲਕਾ ਜਿਹਾ ਘੁਮਾਉਣਾ ਪੈਣਾ ਤੁਹਾਨੂੰ। ਨਾਲੇ ਹਾਰਨ ਮਾਰ ਲਓ, ਜਿੱਦਾਂ ਮੂਹਰੇ ਨਹੀਂ ਦੀਦਾ ਹਾਰਨ ਮਾਰ ਲਓ। ਹਾਂ ਠੀਕ ਹੈ, ਬਸ ਹਲਕਾ ਜਿਹਾ ਜਿੱਦਾਂ ਮੋੜ ਆ ਉਸ ਹਿਸਾਬ ਦੇ ਨਾਲ ਸਟੀਅਰਿੰਗ ਤੁਹਾਨੂੰ ਘੁਮਾਉਣਾ ਪੈਣਾ ਬਸ। ਬਸ ਇੱਥੇ ਰੱਖਿਓ, ਉਹਨੇ ਨਿਕਲ ਜਾਣਾ। ਹਾਂ ਠੀਕ ਹੈ, ਥੋੜ੍ਹੀ ਜਿਹੀ ਭਾਵੇਂ ਰੇਸ ਨੱਪ ਲਓ ਹਲਕੀ ਜਿਹੀ ਹੋਰ, ਰੋਡ 'ਤੇ ਰੱਖਿਓ, ਰੋਡ 'ਤੇ। ਜੇ ਕੋਈ ਪਿੱਛੇ ਬੰਦਾ ਹਾਂ ਓਵਰਟੇਕ ਕਰਦਾ ਤਾਂ ਮੋਟਰਸਾਈਕਲ ਵਾਲਾ, ਚਲੋ ਫਿਰ ਥੋੜ੍ਹੀ ਗੱਡੀ ਥੱਲੇ ਵੀ ਆਪਾਂ ਲਾ ਸਕਦੇ ਹਾਂ। ਅਤੇ ਪਰ ਜੇ ਹੁਣ ਰੋਡ ਖਾਲੀ ਆ, ਕੁਛ ਨਹੀਂ ਆਉਂਦਾ, ਹੁਣ ਮੂਹਰੇ ਆਟੋ ਆਉਂਦੀ, ਇੱਕ ਟਾਇਰ ਥੱਲੇ ਲਾ ਲਓ ਬਸ, ਠੀਕ ਹੈ, ਜ਼ਿਆਦਾ ਨਹੀਂ ਲਾਉਣੀ, ਬਸ ਠੀਕ ਹੈ। ਚਲੋ ਜਿੱਦਾਂ ਦੱਸਿਆ, ਜੇ ਰਸਤਾ ਘੱਟ ਲੱਗਦਾ ਗੱਡੀ ਰੋਕ ਲਓ, ਫਿਰ ਉੱਥੇ ਕਲੱਚ ਦਬਾ ਕੇ ਸਾਈਡ 'ਤੇ ਗੱਡੀ ਰੋਕ ਲਓ। ਹੁਣ ਇੱਥੇ ਆਂਦੇ ਮੂਹਰੇ ਮੋੜ ਆ ਜਿੱਥੋਂ ਮੋਟਰਸਾਈਕਲ ਆਇਆ ਆ, ਇੰਡੀਕੇਟਰ ਲਾਓ ਰਾਈਟ ਦਾ, ਠੀਕ ਆ। ਉੱਦਾਂ ਵੀ ਹਲਕਾ ਜਿਹਾ ਮੋੜ ਆ, ਉਹ ਤਾਂ ਦੂਸਰੇ ਗੇਅਰ ਵਿੱਚ ਵੀ ਮੋੜ ਕੱਟ ਹੋ ਜਾਣਾ ਆ। ਜੇ ਬਾਹਲੀ ਗੱਲ ਆ, ਪਹਿਲਾ ਗੇਅਰ ਵੀ ਤੁਸੀਂ ਪਾ ਸਕਦੇ ਹੋ। ਸ਼ੀਸ਼ਾ ਦੇਖੋ ਪਿੱਛੇ ਰੋਡ ਖਾਲੀ ਆ, ਠੀਕ ਆ। ਆਹ ਮੋੜ ਆ ਗਿਆ, ਸਟੀਅਰਿੰਗ ਮਾੜਾ ਜਿਹਾ ਘੁਮਾਓ, ਥੋੜ੍ਹਾ ਹੋਰ ਘੁਮਾਓ, ਬਸ ਠੀਕ ਆ। ਹੋਰ ਨਾ ਕੁਛ ਕਰਿਓ ਬਸ, ਅਤੇ ਸਿੱਧੀ ਕਰ ਲਓ। ਜਦੋਂ ਮੋੜ ਕੱਟ ਹੋ ਗਿਆ ਵਾ ਗੱਡੀ ਸਿੱਧੀ, ਇੰਡੀਕੇਟਰ ਬੰਦ ਕਰੋ ਆਪਣਾ, ਸਹੀ ਆ। ਬਸ ਇੱਥੇ ਹਲਕੇ ਹਲਕੇ ਮੋੜ ਹੀ ਹੋਏ ਆ, ਸਟੀਅਰਿੰਗ ਇਹਨਾਂ ਹਿਸਾਬ ਨਾਲ ਕੱਟੀ ਆ। ਹਾਂ ਠੀਕ ਹੈ, ਹਾਂ ਸਹੀ ਹੈ, ਠੀਕ ਹੈ। ਇੱਥੇ ਫੇਰ ਰਾਈਟ ਮੋੜ ਆ, ਇਹ ਵੀ ਇੱਦਾਂ ਹੁਣ ਕੱਟਿਓ ਤੁਸੀਂ। ਠੀਕ ਆ, ਸਹੀ ਹੈ, ਸਹੀ ਹੈ। ਹਾਂ ਜ਼ਿਆਦਾ ਨਹੀਂ, ਥੋੜ੍ਹੀ ਇੱਧਰ ਨੂੰ ਰੱਖੋ ਮੇਰੇ ਵੱਲੋਂ, ਬਸ ਠੀਕ ਹੈ। ਮੂਹਰੇ ਲੈਫਟ ਮੋੜਿਆ ਹੁਣ, ਠੀਕ ਹੈ। ਆ ਥੋੜ੍ਹੀ ਸਾਈਡ 'ਤੇ ਰੱਖਿਓ, ਸਿੱਧੀ ਰੱਖ ਲਓ, ਕੱਚੇ 'ਤੇ ਲਾਉਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ ਉੱਦਾਂ ਨਹੀਂ। ਚਲੋ ਹੁਣ ਮੂਹਰੇ ਮੋੜ ਆ ਨਾ, ਤਿੱਖਾ ਜਿਹਾ ਹੋਣਾ ਆ ਉਹ, ਪਰ ਤੁਹਾਨੂੰ ਪਹਿਲੇ ਗੇਅਰ ਵਿੱਚ ਗੱਡੀ ਉੱਥੇ ਲੈ ਕੇ ਆਉਣੀ ਪੈਣੀ ਆ। ਅਜੇ ਅੱਗੇ ਆ। ਹੁਣ ਮੂਹਰੇ ਇੱਥੇ ਮੋੜ ਆ ਜਾਣਾ ਆ। ਠੀਕ ਹੈ, ਠੀਕ ਹੈ। ਆਹ ਤੇ ਆਹ ਮੋੜ ਆ, ਰੇਸ ਤੋਂ ਪੰਜਾ ਚੱਕ ਲਓ ਤੁਸੀਂ, ਇੰਡੀਕੇਟਰ ਲਾਓ ਲੈਫਟ, ਕਲੱਚ ਫੁੱਲ ਦੱਬ ਲਓ, ਕਲੱਚ ਫੁੱਲ, ਪਹਿਲਾ ਗੇਅਰ ਪਾ ਲਓ, ਸ਼ੀਸ਼ਾ ਦੇਖ ਲਓ, ਰੋਡ ਖਾਲੀ ਆ। ਇੱਕ ਮਿੰਟ ਰੋਕੋ ਪਹਿਲਾਂ ਗੱਡੀ, ਇੱਥੇ ਬ੍ਰੇਕ ਲਾਓ, ਕਲੱਚ ਦੱਬੋ ਫੁੱਲ, ਬ੍ਰੇਕ ਲਾਓ। ਆਹ ਆਪਣੀ ਗੱਡੀ ਨਾ ਨਿਊਟਰਲ ਹੋ ਗਈ ਆ, ਗੇਅਰ ਨਹੀਂ ਪਿਆ। ਕਲੱਚ ਨਹੀਂ ਫੁੱਲ ਦੱਬਿਆ ਸੀ ਕਲੱਚ, ਥੋੜ੍ਹੀ ਆਵਾਜ਼ ਆ ਗਈ। ਜਦੋਂ ਗੇਅਰ ਪਾਉਂਦੇ ਲੀਵਰ ਜ਼ਿਆਦਾ ਇੱਧਰ ਨੂੰ ਰੱਖਿਆ ਕਰੋ। ਚਲੋ ਹੁਣ ਤੋਰੋ, ਗੇਅਰ ਪੈ ਗਿਆ ਆ, ਤੋਰੋ ਗੱਡੀ, ਹਾਫ ਕਲੱਚ ਤੇ ਗੱਡੀ ਤੋਰੋ। ਹੁਣ ਜਿੱਦਾਂ ਮੋੜ ਆ ਮੂਹਰੇ ਆਇਆ, ਇੱਦਾਂ ਦਾ ਸਟੀਅਰਿੰਗ ਘੁਮਾਈ ਜਾਇਓ, ਬ੍ਰੇਕ ਛੱਡ ਦਿਓ, ਹਾਫ ਕਲੱਚ ਤੇ, ਰੇਸ ਨਾ ਦੱਬਿਓ। ਹਾਂ, ਘੁਮਾ ਦਿਓ, ਘੁਮਾ ਦਿਓ, ਥੋੜ੍ਹਾ ਹੋਰ ਘੁਮਾ ਦਿਓ। ਬਸ ਠੀਕ ਹੈ, ਹੋਰ ਨਾ ਕੱਟਿਓ, ਕੁਛ ਨਾ ਕਰਿਓ, ਟਾਇਰ ਸਿੱਧੇ ਕਰੋ, ਉੱਧਰ ਨੂੰ ਕੱਟੋ। ਹਾਂ, ਕੱਟੋ, ਬਸ ਠੀਕ ਹੈ। ਚਲੋ, ਗੱਡੀ ਸਿੱਧੀ ਰੱਖੋ, ਪਿੱਛੇ ਮੋਟਰਸਾਈਕਲ ਵੀ ਹੈ। ਬਸ। ਇੱਥੇ ਵੀ ਹਲਕੀ ਹਲਕੀ ਹੁਣ ਮੋੜ ਆ ਮੂਹਰੇ। ਇੱਦਾਂ ਹੌਰਨ ਮਾਰ ਸਕਦੇ ਹਾਂ ਆਪਾਂ ਇੱਥੇ। ਹਾਂ, ਗਲੀਆਂ ਨਾਲ ਲੱਗਦੀ ਹੈ, ਇਹਨਾਂ ਦਾ ਵੀ ਖਿਆਲ ਰੱਖਣਾ। ਠੀਕ ਹੈ, ਠੀਕ ਹੈ, ਸਹੀ ਹੈ। ਆ ਸਪੀਡ ਬ੍ਰੇਕਰ ਆ, ਹੁਣ ਤੁਸੀਂ ਰੇਸ ਤੋਂ ਪੰਜਾ ਚੱਕ ਲਓ, ਕਲੱਚ ਫੁੱਲ ਦੱਬੋ।
ਫੁੱਲ?
ਹਾਂ, ਫੁੱਲ ਦੱਬਿਓ ਕਲੱਚ। ਕੁਛ ਨਾ ਕਰਿਓ, ਬ੍ਰੇਕ ਨਾ ਲਾਇਓ। ਹੁਣ ਤੁਸੀਂ ਹਾਫ ਕਲੱਚ ਛੱਡੋ, ਹਾਫ ਕਲੱਚ ਛੱਡੋ, ਠੀਕ ਹੈ। ਹੁਣ ਸਾਰਾ ਕਲੱਚ ਛੱਡ ਦਿਓ, ਹਾਰਨ ਮਾਰੋ ਇੱਥੇ, ਕਿਉਂਕਿ ਬ੍ਰੇਕਰ ਤੇ ਜੇ ਹੁਣ ਆਪਾਂ ਆਹ ਵੱਡਾ ਬ੍ਰੇਕਰ ਸੀਗਾ, ਇੱਥੇ ਫੁੱਲ ਕਲੱਚ ਦਬਾ ਲਈਦਾ ਹੁੰਦਾ। ਜੇ ਲੱਗਦਾ ਹਾਂ ਗੱਡੀ ਰੁਕਣ ਲੱਗੀ ਆ, ਫਿਰ ਹਾਫ ਕਲੱਚ ਰੱਖ ਲਈਦਾ ਹੁੰਦਾ। ਫੁੱਲ ਕਲੱਚ ਛੱਡਣਾ ਨਹੀਂ ਆਪਾਂ। ਜਦੋਂ ਮਾੜੇ ਮੂਹਰਲੇ ਟਾਇਰ ਨਿਕਲ ਗਏ, ਫਿਰ ਹਾਫ ਕਲੱਚ, ਜਦੋਂ ਗੱਡੀ ਚੱਲ ਪਈ, ਫਿਰ ਸਾਰਾ ਕਲੱਚ ਛੱਡ ਦਈਦਾ ਹੁੰਦਾ। ਕਿਉਂਕਿ ਜੇ ਨਹੀਂ ਕਲੱਚ ਦੱਬਦੇ, ਗੱਡੀ ਨੇ ਜੰਪ ਬਹੁਤ ਖਾਣਾ ਇੱਥੇ ਬ੍ਰੇਕਰਾਂ ਤੇ। ਇੱਥੋਂ ਹੁਣ ਆਪਾਂ ਜਾਣਾ ਲੈਫਟ। ਹੁਣ ਆਹ ਵੀ ਤਿੱਖਾ ਜਿਹਾ ਮੋੜ ਆ। ਇੰਡੀਕੇਟਰ ਲਾਓ ਹੁਣ ਤੁਸੀਂ ਪਹਿਲਾਂ ਲੈਫਟ ਦਾ। ਟੀ ਪੁਆਇੰਟ ਆ ਹੁਣ ਮੂਹਰੇ, ਤੁਸੀਂ ਰਾਈਟ ਵੀ ਦੇਖਣਾ, ਲੈਫਟ ਵੀ ਵੇਖਣਾ। ਆਹ ਛੋਟਾ ਮੋੜ ਆ ਨਾ ਕਾਫੀ, ਥੋੜ੍ਹੀ ਜਿਹੀ ਇੱਧਰ ਨੂੰ ਗੱਡੀ ਚਾੜ੍ਹ ਕੇ ਕੱਟਣੀ ਪੈਣੀ ਆ ਤੁਹਾਨੂੰ, ਥੋੜ੍ਹੀ ਰਾਈਟ ਨੂੰ ਰੱਖ ਕੇ। ਹਾਂ, ਠੀਕ ਆ, ਬਸ ਇੱਥੇ ਰੱਖਿਓ। ਜੇ ਕੋਈ ਮੂਹਰੇ ਆ ਗਿਆ ਤਾਂ ਬ੍ਰੇਕ ਲਾ ਲਿਓ, ਹਾਰਨ ਮਾਰੋ, ਹਾਫ ਕਲੱਚ ਰੱਖਿਓ, ਕੱਟੋ। ਠੀਕ ਆ, ਹਾਂ, ਠੀਕ ਆ, ਠੀਕ ਆ, ਸਹੀ ਆ, ਸਹੀ ਆ।
ਹਾਂ, ਇੱਧਰ ਨੂੰ ਕੱਟੋ, ਕਲੱਚ ਹਾਫ ਹੀ ਰੱਖਿਓ। ਸਹੀ ਹੈ, ਠੀਕ ਹੈ, ਓਕੇ। ਚਲੋ ਚਲਾਓ ਗੱਡੀ ਹੁਣ। ਇਹ ਜਿਹੜੇ ਛੋਟੇ ਮੋੜ ਹੋਣੇ ਆ ਜਿੱਦਾਂ ਹੁਣ, ਤੇ ਉਹ ਚਾੜ ਕੇ ਤੁਸੀਂ ਕੱਟ ਲੈਣਾ। ਜੇ ਥੱਲੇ ਆਪਾਂ ਰੱਖ ਕੇ ਕੱਟਦੇ ਆ, ਜਿੱਦਾਂ ਮੂਹਰੇ ਕੰਧ ਬਣੀ ਆ, ਕੋਈ ਚੀਜ਼ ਆ, ਫਿਰ ਉਹ ਇੱਧਰਲੀ ਸਾਈਡ ਲੱਗਣ ਦੇ ਚਾਂਸ ਹੋ ਜਾਂਦੇ ਹੁੰਦੇ ਆ। ਹੁਣ ਮੂਹਰੇ ਫੇਰ ਰਾਈਟ ਮੋੜ ਆਉਣਾ ਆ। ਆਹ ਸ਼ੀਸ਼ਾ ਜ਼ਰੂਰ ਦੇਖੀ ਆ ਜਦੋਂ ਗੱਡੀ ਕੱਟਣੀ ਆ, ਕੋਈ ਪਿੱਛੇ ਤਾਂ ਨਹੀਂ ਆਉਂਦਾ, ਇਹ ਦੇਖ ਲਿਓ। ਔਰ ਉਹ ਤਾਂ ਪਿੱਛੇ ਆਉਣੀ ਬਹੁਤ ਦੂਰ ਹੈ ਉਹ ਤਾਂ। ਚਲੋ ਤੁਸੀਂ ਜੇ ਕੋਈ ਓਵਰਟੇਕ ਕਰਦਾ ਹੋਵੇ ਉਦੋਂ ਗੱਡੀ ਨਹੀਂ ਫਿਰ ਕੱਟਣੀ ਹੁੰਦੀ। ਤਾਂ ਮੋੜ ਆ ਕੇ ਦੇਖ ਕੇ ਆਓ, ਸ਼ੀਸ਼ਾ ਦੇਖ ਲਓ, ਠੀਕ ਆ ਰੋਡ। ਚਲੋ ਫਿਰ ਮੂਹਰੇ ਵੀ ਦੇਖ ਲਓ ਜਿੱਧਰ ਨੂੰ ਜਾਣਾ ਆਪਾਂ। ਚਲੋ ਖਾਲੀ ਆ, ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਓਕੇ ਆ, ਕਰ ਲਓ ਸਹੀ। ਹੁਣ ਸਿੱਧਾ ਰੋਡ ਇੱਥੋਂ ਆਉਣਾ, ਰੇਸ ਵਧਾ ਕੇ ਦੂਜੇ ਗੇਅਰ ਪਾ।